ਜਿੱਥੇ ਜਾ ਕੇ ਤੂੰ ਵਸਿਆ, ਜਾ ਕੇ ਤੂੰ ਵਸਿਆ।
ਕਿਹੜਾ ਤੇਰਾ ਦੇਸ, ਕਿਹੜਾ ਤੇਰਾ ਦੇਸ।
ਅੱਜ ਤਾਂ ਸਾਨੂੰ ਵੀ ਏਦਾਂ ਲੱਗਦਾ ਵੀ ਆਹ ਜਿਹੜਾ ਨਾ 21 ਸਾਲ ਸੁਪਨੇ ਵਾਂਗੂ ਲੱਗਦਾ। ਪਰ ਪਤਾ ਲੱਗਦਾ ਬਾਅਦ ਵਿੱਚ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਜ ਤੋਂ 350 ਸਾਲ ਪਹਿਲਾਂ ਲਿਖ ਗਏ ਕਿ ਇਹ ਉਹ ਜੀਵਨ, ਇਹ ਤੇਰਾ ਜੀਵਨ ਐਸਾ, ਜਗ ਜੀਵਨ ਕੈਸਾ ਸੁਪਨੇ ਜੈਸਾ। ਇਹ ਨਹੀਂ ਆ ਵੀ ਆਹ ਸੁਪਨਾ ਜਰਾ ਕੁ ਹੈਗਾ ਵੀ ਸੁਪਨਾ ਹੀ। ਸੁਪਨੇ ਦੋ ਆ।